ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ 'ਚ ਇੱਕ ਪਲੂਣ ਬੱਚੀ ਤਾਜੀ ਸੂਈ ਵੀ ਦੰਦੋ ਖੀਰੀ ਤੇ ਇੱਕ ਨੀਲੀ ਰਾਵੀ 'ਚ ਪੈਂਦੀ ਝੋਟੀ, ਇਹ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਪਿੰਡ ਗਹਿਣਾ ਜੀ, ਨਾਮ ਰਾਜ ਕੁਮਾਰ ਹੈਗਾ,
ਤੇ ਜ਼ਿਲ੍ਹਾ ਬਰਨਾਲਾ ਪੈ ਗਿਆ ਨਾ?
ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ?
ਚੁਰਾਨਵੇਂ ਛੇ ਸਤਵੰਜਾ ਅਠਾਸੀ ਇੱਕ ਸਤਾਨਵੇਂ,
ਚੁਰਾਨਵੇਂ ਛੇ ਸਤਵੰਜਾ ਅਠਾਸੀ ਇੱਕ ਸੌ ਸਤਾਨਵੇਂ।
ਅਠਾਸੀ ਇੱਕ ਸਤਾਨਵੇਂ। ਹਾਂਜੀ।
ਜਿਹੜੇ ਆਪਾਂ ਪਹਿਲੇ ਨੰਬਰ ਤੇ ਬੱਚੀ ਦੇਖੀ ਨਾ ਪਲੂਣ, ਇਹ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਅੱਜ ਪੰਜਵਾਂ ਦਿਨ ਹੋ ਗਿਆ ਸੂਈ ਨੂੰ, ਮਗਰ ਬੱਚੀ ਹੈ ਜੀ।
ਮਗਰ ਇਹਦੇ ਆ ਗਈ ਬੱਚੀ ਹਨਾ? ਠੀਕ ਹੈ, ਧਾਰ ਜੇਰ ਜੀ ਰੋਕਿਆ ਬਿਲਕੁਲ?
ਹਾਂ, ਸਾਰਾ ਕੁਝ ਓਕੇ ਹੈ ਜੀ, ਗਾਰੰਟੀ ਉਹਦੀ ਪੂਰੀ ਫੁੱਲ।
ਠੀਕ ਹੈ, ਦੰਦੋ ਆ ਗਈ ਇਹ?
ਖੀਰੀ ਹੈ ਜੀ।
ਖੀਰੀ ਬਿਲਕੁਲ ਕਨਫਰਮ ਆ ਜਮਾ ਹਨਾ?
ਕੱਟ ਪੱਟ ਕੇ ਦਿਖਾਣੇ।
ਬਸ ਦੇਖੇ ਵਿੱਚ ਤਸੱਲੀ ਕਰੀ ਵੀ ਆਪਣੀ।
ਪੂਰੀ ਪੂਰੀ ਜੀ।
ਠੀਕ ਹੈ, ਤੇ ਦੁੱਧ ਹੁਣ ਚੋਣ ਵਾਲਾ ਕਿੰਨਾ ਹੈਗਾ ਇਹਦਾ?
ਹੁਣ ਬਾਰਾਂ ਕਿਲੋ ਆ ਸਣੇ ਬੱਚਾ ਜੀ।
ਬਾਰਾਂ ਕਿਲੋ ਛੇ ਲੀਟਰ ਟਾਈਮ ਦਾ।
ਟਾਈਮ ਦਾ
ਠੀਕ ਹੈ, ਹੁਣ ਸਵੇਰ ਦੀ ਚਵਾਈ ਆਪਾਂ ਹਜੇ ਇਹਦੀ ਕਰਨੀ ਹੈ ਹਨਾ? ਆ ਬੱਚਾ ਕੋਲੇ ਖੜੇ ਕਰਕੇ ਪਸਮਾ ਚ ਆ ਗਈ ਹਨਾ?
ਕਰਨੀ ਹੈ ਜੀ। ਹਾਂਜੀ ਹਾਂਜੀ,
ਠੀਕ ਹੈ, ਚੋਣ ਚਵਾ ਧਾਰਾ ਇੱਕ ਨੰਬਰ।
ਪੂਰੀ ਪੂਰੀ ਇੱਕੋ ਹੀ ਹੈ ਜੀ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਦਾ ਮੁੱਲ ਕਰਾਉਣਾ ਤਾਂ ਪੈਂਹਠ ਕਰ ਦਾਂਗੇ, ਜਾਣੀ ਬਾਹਠ ਦੀ ਹਾਂ ਨਾ ਜੀ, ਬਸ ਹੋ ਜੂਗਾ ਜੀ।
ਮਾੜਾ ਮੋਟਾ ਮਾਣ ਤਾਨ ਹੋ ਜਾਊਗਾ? ਤੋਰ ਦਿਓ ਬਾਹਰ ਨੂੰ। ਸੋ ਵੀਰੋ, ਮੂੰਹ ਮੱਥਾ ਦੇਖ ਸਕਦੇ ਹੋ ਬੈਠਦਾ ਪੂਰਾ ਚੰਗਾ ਸਾਫ ਸੁਥਰਾ, ਥੋੜਾ ਅੰਦਰ ਨੂੰ ਖਿੱਚ ਕੇ ਲੈ ਜਾਂਦੀ ਆ। ਤੇ ਲੇਵੇ ਲੂਵੇ ਵਾਲੇ ਪਾਸੇ ਓਕੇ, ਖੀਰੀ ਆ ਮੂੰਹੋਂ ਬਿਲਕੁਲ, ਪਹਿਲਾ ਸੂਆ ਪਲੂਣ ਸੂਈ ਆ, ਚੌਥਾ ਪੰਜਵਾਂ ਦਿਨ ਹੋ ਗਿਆ ਸੂਈ ਨੂੰ। ਧਾਰ ਧੂਰ ਵੀਰ ਕਹਿੰਦੇ ਬਿਲਕੁਲ ਓਕੇ ਆ। ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਬਿਲਕੁਲ ਫਿੱਟ ਫਾਟ ਲੇਵਾ ਤੇ ਫਾੜੀ ਵਾਲਾ ਲੇਵਾ ਜਮਾ। ਚਵਾਈ ਇਹਦੀ ਸਵੇਰ ਦੀ ਹੋਣੀ ਆ, ਧਾਰ ਵਾਲੇ ਪਾਸੇ ਓਕੇ ਆ ਤੇ ਬਾਹਠ ਹਜ਼ਾਰ ਦੇ ਵਿੱਚੋਂ ਮਾਣ ਤਾਣ ਮੌਕੇ ਤੇ ਹੋ ਜਾਊਗਾ। ਸੋ ਲੇਵਾ ਦੇਖ ਸਕਦੇ ਹੋ, ਪੂਰਾ ਓਕਾ ਤੇ ਬਾਕੀ ਜਿੰਦ ਜਾਨ ਵਧੀਆ, ਮੂੰਹ ਮੱਥੇ ਲੱਗਦੀ ਬੈੜ ਆ, ਸੂਈ ਸਵਾਈ ਆ, ਪਿੱਛੇ ਬੱਚੀ ਆ। ਬਾਹਠ ਹਜ਼ਾਰ ਕੀਮਤ, ਇਹਦੇ ਵਿੱਚੋਂ ਮਾਣ ਤਾਣ ਹੋ ਜੂ। ਤੇ ਦੂਜੇ ਨੰਬਰ ਜਿਹੜੇ ਆਪਾਂ ਝੋਟੀ ਦੇਖੀ ਜਾਂਦੇ ਆ, ਨੀਲੀ ਰਾਵੀ ਚ ਪੈਂਦੀ ਆ ਨਾ?
ਹਾਂਜੀ, ਇਹ ਦੂਜੇ ਸੂਏ ਸੂਣਾ ਜੀ।
ਇਹ ਕਿਹੜਾ ਸੂਆ ਸੁੰਦੀ ਆ? ਦੂਜੇ ਸੂਏ ਸੁੰਦੀ ਆ ਤੇ ਕੁੰਡੇ ਸਿੰਗਾਂ ਦੀ ਆ ਹਨਾ ਜਮਾ?
ਜਮਾਂ ਜੀ।
ਇੱਕ ਸਿੰਗ ਦਾ ਮੜਾ ਪੋਪੜਾ ਲੱਥਾ ਵਾ ਹਨਾ?
ਹਾਂਜੀ ਹਾਂਜੀ।
ਠੀਕ ਹੈ, ਤੇ ਕਿੰਨਾ ਕੁ ਟਾਈਮ ਪਿਆ ਸੂਣ ਚ ਇਹਦਾ?
ਇਹਨੇ ਦੋ ਤਿੰਨ ਦਿਨ ਰਹਿ ਗਏ ਫਿਰ ਸੂਣ
ਮੰਨ ਲਏ ਚਾਰ ਪੰਜ ਦਿਨਾਂ ਦੇ ਵਿੱਚ ਵਿੱਚ ਸੂ ਪੂਗੀ ਜਮਾ।
ਸੂ ਪੂਗੀ ਹਾਂ।
ਪਹਿਲੇ ਸੂਏ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਇਹਨੇ ਤੇਰਾਂ ਕਿਲੋ ਦੁੱਧ ਬਾਈ ਜਮਾਂ ਕੱਢੇ ਤੇ ਨੈਟ ਦਿੱਤਾ ਹੈਗਾ ਜੋਕ ਕੇ ਅਗਲੇ ਨੇ ਤਿੰਨ ਤੇਰਾਂ ਕਿਲੋ ਜੀ।
ਤੇਰਾਂ ਕਿਲੋ ਦੁੱਧ ਜਮਾ। ਠੀਕ ਹੈ, ਤੇ ਕੋਈ ਟੀਕਾ ਤਾਂ ਨਹੀਂ ਯਾਦ ਕਿਹੜਾ ਭਰਿਆ ਵਾ ਇਹਦੇ?
ਠੀਕ ਦਾ ਨਹੀਂ ਕੋਈ ਪਤਾ।
ਠੀਕ ਹੈ, ਤੇ ਚੋਣ ਚਵਾ ਧਾਰ ਧੂਰ ਦੀ ਪੋਲੀ ਹੈ?
ਪੂਰੀ ਐਨ ਖਿੱਚ ਕੇ ਦੇਖ ਲਾ ਭਾਵੇਂ ਧਾਰਾਂ ਐਨ ਨਲਕੇ ਵਾਂਗੂ ਪੈਂਦੀ ਹੈ ਜੀ।
ਠੀਕ ਹੈ, ਤੇ ਐਤਕੀ ਅੰਦਾਜ਼ਾ ਲਾ ਸਕੀਏ ਆਪਾਂ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਪੰਦਰਾਂ ਕਿਲੋ ਦੁੱਧ ਦੀ ਪੂਰੀ ਐਨ ਗਾਰੰਟੀ ਦੇ ਕੇ ਉਹਨਾਂ ਨੇ ਮੈਂ ਦਿੱਤੀ ਹੈ।
ਠੀਕ ਹੈ, ਆਪਾਂ ਲੈ ਕੇ ਆਏ ਆ ਹਨਾ?
ਹਾਂਜੀ ਹਾਂਜੀ।
ਠੀਕ ਹੈ, ਸੋ ਕੱਦ ਕਾਠ ਤੋਰੀ ਵੀਰੇ ਬਾਹਰ ਨੂੰ। ਸੋ ਕੱਦ ਕਾਠ ਵਗੈਰਾ ਦੇਖੋ, ਮੈਂ ਦਾ ਚੰਗਾ, ਨੀਲੀ ਰਾਵੀ ਚ ਆ ਗਈ ਤੇ ਸਿੰਗ ਮੂੰਹ ਮੱਥਾ ਵੀ ਸਿੰਗ ਸੋਹਣਾ, ਕੁੰਡਾ ਕਾਕਾ ਪੋਪਲਾ ਲੱਥਾ ਵਾ ਇੱਕ ਪਾਸੇ ਦਾ। ਤੇ ਲੇਵਾ ਵਗੈਰਾ ਦੇਖੋ ਨੇੜੇ ਤੋਂ, ਸੋਹਣਾ ਮੁੱਠੀ ਵਾਲਾ ਥਣ ਤੇ ਥਣ ਦੱਸਦਾ ਇਹਦਾ ਨਰਮ ਚਵਾਈ ਵਾਲਾ ਥਣ। ਤੇ ਦੇਖੋ ਜਮਾ ਮੱਥਾ ਮੁੱਥਾ ਤੇ ਬਾਕੀ ਮੇਨ ਚੀਜ਼ ਆਪਾਂ ਦੇਖੀਏ ਕੁੰਬਲਾ ਵਗੈਰਾ ਝੋਟੀ ਜਮਾ ਨਹੀਂ ਬਿਲਕੁਲ, ਤੇ ਰਾਜੀ ਸਮੀ ਪਲੀ ਵੀ ਪੂਰੀ ਆ, ਓਕੇ ਆ ਜਮਾ। ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਲੇਵਾ ਦੇਖ ਸਕਦੇ ਹੋ ਨੇੜੇ ਤੋਂ, ਪੂਰਾ ਸੋਹਣਾ ਸਾਫ ਸੁਥਰਾ ਤੇ ਗੁੱਲੇ ਵਾਲਾ ਥਣ। ਬਾ ਠੀਕ ਆ, ਮੋੜ ਲਿਓ ਇਹਨੂੰ। ਤੇ ਬਾਕੀ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਥੋੜਾ ਮੋਹਣੀ ਦਾ ਕੜਕਾਲ ਜਿਹਾ ਕਰਦੀ ਪਈ ਆ।
ਤੇ ਬਾਈ ਜੀ ਰੇਟ ਆਪਾਂ ਇਹਦਾ ਕੀ ਰੱਖਿਆ ਜੀ?
ਇਹਦਾ ਰੇਟ ਇੱਕ ਦਸ ਹੈ ਜੀ।
ਇੱਕ ਲੱਖ ਦਸ ਹਜ਼ਾਰ।
ਹਾਂਜੀ।
ਤੇ ਮਾਨਤਾਨ ਵਿੱਚ ਹੋ ਜਾਊਗਾ?
ਹਾਂ, ਇੱਕ ਪੰਜ ਦੀ ਦੇ ਦਾਂਗੇ।
ਇੱਕ ਲੱਖ ਪੰਜ ਹਜ਼ਾਰ ਦੀ ਝੋਟੀ ਆਪਾਂ ਦੇ ਦਾਂਗੇ। ਤੇ ਬਾਕੀ ਹੈ ਪਤਲੀ ਚਮੜੀ ਜਮਾ, ਹਨਾ?
ਜਮਾ ਜਮਾ ਬਈ, ਐਨ ਪੂਰੀ ਵਧੀਆ।
ਸੋ ਦੇਖ ਕਾਗਜ਼ ਵਰਗੀ ਨਰਮ ਚਮੜੀ ਆ ਤੇ ਥਣ ਲੇਵਾ ਸੋਹਣਾ ਸਾਫ ਸੁਥਰਾ। ਦੂਜਾ ਸੂਆ ਜੈਨ ਹੁਣ ਸੁੰਦੀ ਪਈ ਹੈ। ਸਿੰਗ ਮੂੰਹ ਮੱਥੇ ਦੇ ਪਾਸੇ ਓਕੇ ਆ, ਥੋੜਾ ਪੋਪਲਾ ਲੱਥਾ ਵਾ ਤੇ ਬੱਚੇ ਸੋਹਣੇ ਪਾਲਕ ਪਾਉਣੇ ਆ। ਨੰਬਰ ਬੋਲ ਦੀਂ ਵੀਰ ਦੁਬਾਰੇ ਆਪਣਾ।
ਚੁਰਾਨਵੇਂ ਛੇ ਸਤਵੰਜਾ ਅਠਾਸੀ ਇੱਕ ਸਤਾਨਵੇਂ।
ਸੋ ਇੱਕ ਪਲੂਣ ਵੱਛੀ ਤੇ ਇੱਕ ਨੀਲੀ ਰਾਵੀ ਝੋਟੀ, ਦੋ ਨਗ ਵਿਕਾਊ, ਪਿੰਡ ਗਹਿਣਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।